ਹਾਂਜੀ ਸਿੰਘ ਸਾਹਿਬ ਜੀ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਸੇਵਾ ਮੁਕਤੀ ਕੀਤੀ ਗਈ ਹੈ, ਕਿਵੇਂ ਦੇਖਦੇ ਹੋ ਇਸ ਸਾਰੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੰਮੇ ਸਮੇਂ ਤੋਂ ਜ਼ਿੰਦਗੀ ਵਿੱਚ ਵੇਖਿਆ ਤੇ ਬਹੁਤ ਸਮਾਂ ਮੈਨੂੰ ਸ੍ਰੀ ਦਰਬਾਰ ਸਾਹਿਬ ਸੇਵਾ ਦਾ ਵੀ ਗੁਰੂ ਰਾਮਦਾਸ ਨੇ ਸੁਭਾਗ ਬਖਸ਼ਿਆ ਤੇ ਮੈਂ ਵੇਖਦਾ ਰਿਹਾ, ਸਿੱਖ ਜਗਤ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਦਵੀ ਜਿਹੜੀ ਉਹ ਬਹੁਤ ਵੱਡੀ ਹੈ, ਸਤਿਕਾਰਤ ਹੈ, ਸੰਸਾਰ ਭਰ ਵਿੱਚ ਇਸ ਪਦਵੀ ਦਾ ਸਤਿਕਾਰ ਹੈ। ਪਰ ਜੋ ਮੈਂ ਸਾਰੀ ਜ਼ਿੰਦਗੀ 'ਚ ਵੇਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਜਦੋਂ ਵੀ ਜਥੇਦਾਰਾਂ ਨੂੰ ਲਾਹੁੰਦੀ ਰਹੀ ਹੈ, ਬੇਇੱਜ਼ਤ ਕਰਕੇ ਸਾਰੇ ਜਥੇਦਾਰਾਂ ਨੇ ਘਰਾਂ ਨੂੰ ਤੋਰੇ ਨੇ। ਉਹਦਾ ਕਾਰਨ ਇੱਕੋ ਇੱਕ ਹੈ ਕਿ ਇੱਕ ਪਰਿਵਾਰ ਦਾ ਰਾਜ ਹੈ ਤੇ ਸਾਰੇ ਕਮੇਟੀ ਦੇ ਪ੍ਰਧਾਨ ਤੋਂ ਲੈ ਕੇ ਮੈਂਬਰਾਂ ਤੱਕ ਉਹ ਜੀ ਹਜ਼ੂਰੀ ਕਰਕੇ ਆਪਣਾ ਵਕਤ ਪਾਸ ਕਰ ਰਿਹਾ ਵੀ ਸਾਡੀ ਇਹ ਚੌਧਰ ਬਣੀ ਰਵੇ। ਜੇ ਆਖੀਏ ਵੀ ਕੋਈ ਸੱਚ ਦੀ ਗੱਲ ਕਰਨ ਵਾਲਾ ਕੋਈ ਹੋਵੇ ਜਾਂ ਕੋਈ ਨਿਆਂ ਇੱਥੋਂ ਮਿਲ ਸਕਦਾ ਹੋਵੇ, ਤਾਂ ਉਹਦੀ ਤਾਂ ਆਸ ਰੱਖਣੀ ਮੇਰੇ ਖਿਆਲ ਆ ਵੀ ਇਸ ਵੇਲੇ ਮੂਰਖਤਾ ਹੀ ਹੈ। ਜਿੰਨੇ ਜਿੰਨੇ ਵੀ ਸਿਆਣੇ ਬੰਦੇ ਇੱਥੇ ਆਏ, ਸਤਿਕਾਰਤ ਪਦਵੀਆਂ ਤੇ ਬੈਠੇ, ਉਹਨਾਂ ਨਾਲ ਇਸੇ ਤਰ੍ਹਾਂ ਹੀ ਵਾਪਰਿਆ ਜੋ ਗਿਆਨੀ ਹਰਪ੍ਰੀਤ ਸਿੰਘ ਨਾਲ ਅੱਜ ਵਾਪਰਿਆ। ਸੋ ਮੇਰੇ ਨਾਲ ਖੁਦ ਵਾਪਰਿਆ। ਅੱਜ ਤੱਕ ਸ਼੍ਰੋਮਣੀ ਕਮੇਟੀ ਮੇਰੇ ਹੱਕ 'ਚ ਫੈਸਲਾ ਕਰੇ, ਸ੍ਰੀ ਅਕਾਲ ਤਖਤ ਸਾਹਿਬ ਮੇਰੇ ਨਾਲ ਖਲੋਵੇ। ਜੇ ਮੈਂ ਬਾਦਲ ਕਿਆ ਨਹੀਂ ਬਣ ਸਕਿਆ ਤੇ ਅਕਾਲ ਤਖਤ ਦਾ ਜਥੇਦਾਰ ਵੀ ਮੇਥੋਂ ਮੂੰਹ ਵੱਟ ਲਵੇ, ਸ਼੍ਰੋਮਣੀ ਕਮੇਟੀ ਫੈਸਲੇ ਤੇ ਵੀ ਭੱਜ ਜਾਵੇ, ਤੇ ਕੋਈ ਗੱਲ ਜਿਹੜੀ ਸਚਾਈ ਦੀ ਹੈ ਉਹ ਇਹਨਾਂ ਤੋਂ ਕਦੇ ਭਾਲਿਆਂ ਲੱਭ ਨਹੀਂ ਸਕਦੀ। ਪਰ ਮੈਨੂੰ ਮੈਂ ਵੇਖਿਆ, ਕਿਉਂਕਿ ਆਪਣੇ ਨਾਲ ਬੀਤੀ ਵੀ ਬੰਦੇ ਨੂੰ ਯਾਦ ਹੁੰਦੀ ਹੈ। ਜਦੋਂ ਤੇ ਰਹਿਰਾਸ ਦਾ ਮਸਲਾ ਹੁੰਦਾ ਸੀ, ਸੰਤ ਸਮਾਜ ਸਾਰਾ ਹੀ ਬੜੀਆਂ ਮੀਟਿੰਗਾਂ ਕਰਨੀਆਂ, ਤਗੜੇ ਹੋ ਕੇ ਰਹਿਰਾਸ ਤੁਸੀਂ ਪੜ੍ਹੋ ਜੀ, ਅਸੀਂ ਸਾਰੇ ਤੁਹਾਡੇ ਨਾਲ ਆ, ਜਿੰਨੇ ਸੰਤ ਨੇ, ਜਿੰਨਾ ਸੰਤ ਸਮਾਜ ਆ ਤੁਹਾਡੇ ਨਾਲ ਆ। ਚਲੋ ਅਸੀਂ ਤਾਂ ਆਪਦੀ ਡਿਊਟੀ ਵਜਾਉਂਦੇ ਰਹੇ। ਇੱਕ ਵੀ ਸੰਤ ਮਾਈ ਦਾ ਲਾਲ ਜਿੱਦਣ ਮੈਨੂੰ ਉਹਨਾਂ ਨੇ ਕੱਢਿਆ ਤੇ ਉਸ ਦਿਨ ਇੱਕ ਸੰਤ ਵੀ ਮੈਨੂੰ ਟੈਲੀਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਤੁਹਾਡਾ ਕੀ ਹਾਲ ਚਾਲ ਆ, ਕਿੱਥੇ ਕਿ ਜੇ ਕਿਵੇਂ ਆ। ਗਿਆਨੀ ਹਰਪ੍ਰੀਤ ਸਿੰਘ ਜਦੋਂ ਪਦਵੀ ਤੇ ਸੀ, ਸਾਰੇ ਗੋਡੀਆਂ ਹੱਥ ਲਾਉਂਦੇ, ਸਤਿਕਾਰ ਵੀ ਕਰਦੇ ਸੀ। ਅੱਜ ਤੁਸੀਂ ਵੇਖਿਓ ਜੇ ਇੱਕ ਸੰਤ ਵੀ ਬੋਲ ਗਿਆ, ਸਿਆਸੀ ਬੰਦੇ ਮੈਂਬਰਾਂ ਮੂੰਹ ਤਾਂ ਗੱਲ ਹੀ ਛੱਡੋ ਤਾਂ ਇਲਜ਼ਾਮ ਲਾਉਣਗੇ। ਤੇ ਮੈਂ ਵੇਖਦਾ ਫੇਸਬੁੱਕ ਤੇ ਜਦੋਂ ਅੱਧਾ ਅੱਧਾ ਨਾਂ ਲੈ ਕੇ, ਇੱਕ ਵਾਰ ਮੈਂ ਵੇਖਿਆ ਸੀ।
ਵੇਖੋ, ਭਾਵੇਂ ਕਿਸੇ ਦੇ ਕਿਸੇ ਨਾਲ ਮਤਭੇਦ ਹੋਣ, ਪਦਵੀ ਦਾ ਸਤਿਕਾਰ ਬਹਾਲ ਹੋਣਾ ਚਾਹੀਦਾ। ਮੁਕਤਸਰ ਸਾਹਿਬ ਬੈਠੇ ਸੋ, ਉੱਥੇ ਸਾਰੇ ਅਹੁਦੇਦਾਰ ਬੈਠੇ ਤੇ ਇੱਕ ਬੰਦੇ ਨੇ ਪ੍ਰੋਫੈਸਰ ਦਰਸ਼ਨ ਸਿੰਘ ਦਾ ਅੱਧਾ ਨਾਂ ਲੈ ਕੇ ਗਾਲਾਂ ਕੱਢ ਕਰਕੇ ਗਾਲਾਂ ਕੱਢੇ, ਕਿਉਂਕਿ ਉਦੋਂ ਬਰਨਾਲੇ ਨੂੰ ਉਹਨਾਂ ਨੇ ਇੱਥੇ ਤਲਬ ਕੀਤਾ ਸੀ, ਉਹਦੇ ਗਲ ਸਲੇਟ ਪਾਈ ਥੰਮ ਨਾ ਬੰਨ੍ਹਿਆ। ਇਸ ਗੱਲ ਤੋਂ ਵੀ ਸਾਡੇ ਬਰਨਾਲਾ ਸਾਹਿਬ ਨੇ ਇਉਂ ਕੀਤਾ ਉਸ ਜਥੇਦਾਰ ਨੇ ਕਿ ਉਹ ਧੀਆਂ ਦੀਆਂ ਗਾਲਾਂ ਕੱਢੇ ਤਾਂ ਅੱਧਾ ਨਾਂ ਲੈ ਕੇ ਬੋਲੇ। ਅੱਜ ਉਹੀ ਹਰਪ੍ਰੀਤ ਸਿੰਘ ਨੂੰ ਹੈਪੀ ਹੈਪੀ ਕਹਿ ਕੇ ਜੇ ਸਾਡੇ ਲੋਕ ਬੋਲਣ ਤੇ ਮੈਂ ਕਹਿੰਦਾ ਵੀ ਲੱਖ ਲਾਹਨਤ ਆ ਸਾਡੇ। ਕੀ ਸਾਡੀ ਵਿਚਾਰਧਾਰਾ ਹੈ, ਕੀ ਇਸ ਅਕਾਲ ਤਖਤ ਦੀ ਪਦਵੀ ਦਾ ਸਤਿਕਾਰ ਹੈ? ਸੋ ਇੱਕ ਵਿਧਾਇਕ ਦੇ ਮਗਰ ਲੱਗ ਕੇ ਹੀ ਝੂਠੇ ਇਲਜ਼ਾਮ ਬਾਜ਼ੀਆਂ ਕਰ ਕਰਕੇ ਕਿਸੇ ਨੂੰ ਲਾਲਚ ਦੇ ਕੇ ਜੋ ਮਰਜ਼ੀ ਤੁਸੀਂ ਕਿਸੇ ਤੋਂ ਬੁਲਵਾਓ, ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਹਿਸਾਬ ਨਾਲ ਇਹਨਾਂ ਨੇ, ਕਿਉਂਕਿ ਲੱਛਣ ਤਾਂ ਦਿਸੀ ਜਾਂਦੇ ਸੀ, ਅਸੀਂ ਸਾਰੇ ਚਾਹੁੰਦੇ ਸਾਂ, ਬੜੇ ਲੋਕ ਚਾਹੁੰਦੇ ਆ ਵੀ ਅਕਾਲ ਤਖਤ ਦਾ ਜਥੇਦਾਰ ਜੀ ਡਟ ਕੇ ਬੋਲੇ ਜੀ, ਕਿਸੇ ਥੱਲੇ ਨਾ ਲੱਗੇ ਜੀ, ਅਕਾਲੀ ਫੂਲਾ ਸਿੰਘ ਵਰਗਾ ਹੋਵੇ ਜੀ। ਜੇ ਉਸ ਦਿਨ ਗਿਆਨੀ ਹਰਪ੍ਰੀਤ ਸਿੰਘ ਨੇ ਦੋ ਤਰੀਕ ਨੂੰ ਪੁੱਛਿਆ, ਉਸ ਦਿਨ ਸਾਰਾ ਕੁਝ ਉੱਥੇ ਹੋਇਆ, ਇਹਨੇ ਸਿਰ ਵੀ ਹਿਲਾਇਆ ਵੀ ਮੈਂ ਸਭ ਕੁਝ ਕੀਤਾ, ਤੇ ਜਥੇਦਾਰ ਨੇ ਜੇ ਪੁੱਛਿਆ ਤਲਬਿਆ, ਤੇ ਦੋ ਤਰੀਕ ਤੋਂ ਬਾਅਦ ਹੀ ਇਹ ਚੱਲ ਪਿਆ ਸੀ ਵੀ ਹੁਣ ਇਹਨੂੰ ਰਹਿਣ ਨਹੀਂ ਦਿੰਦੇ, ਕਿਉਂਕਿ ਇਸੇ ਤਰ੍ਹਾਂ ਹੀ ਇਹ ਕਰਦੇ ਨੇ, ਜਿਹੜਾ ਇਹਨਾਂ ਦੀ ਜੀ ਹਜ਼ੂਰੀ ਨਾ ਕਰੇ ਉਹਨੂੰ ਅਕਾਲ ਤਖਤ ਤੱਕ ਹੀ ਕਿਸੇ ਪਦਵੀ ਤੇ ਵੀ ਇਹ ਰਹਿਣ ਜੋਗਾ ਨਹੀਂ ਛੱਡਦੇ। ਸੋ ਇਹ ਬਹੁਤ ਮੈਂ ਸਮਝਦਾ ਵੀ ਘਾਟੇ ਵਾਲਾ ਕੌਮ ਵਾਸਤੇ ਸੌਦਾ। ਇਹ ਸਤਿਕਾਰਤ ਪਦਵੀਆਂ ਦਾ ਕੋਈ ਨਿਯਮ ਸਿਧਾਂਤ ਹੋਣਾ ਚਾਹੀਦਾ। ਜੇ ਕਿਸੇ ਨੂੰ ਬਰਖਾਸਤ ਵੀ ਕਰਨਾ ਹੈ ਤਾਂ ਉਹਦਾ ਢੰਗ ਤਰੀਕਾ ਵੀ ਕੋਈ ਹੋਣਾ ਚਾਹੀਦਾ। ਜੋ ਕੁਝ ਹੋ ਰਿਹਾ ਨਾ, ਇੱਕ ਪਰਿਵਾਰ ਨਹੀਂ, ਕੀ ਜਥੇਬੰਦੀਆਂ, ਕੀ ਅਕਾਲ ਤਖਤ ਦੀ ਮਾਨ ਮਰਿਆਦਾ ਸਾਰਿਆਂ ਨੂੰ ਹੜੱਪੀ ਜਾ ਰਹੇ ਨੇ। ਕਿਸੇ ਗੱਲ ਤੇ ਕੌਮ ਦੀ ਇਸ ਵੇਲੇ ਜਿਹੜੀ ਆਹ ਹਾਲਤ ਹੋ ਰਹੀ ਹੈ, ਇੱਕ ਪਰਿਵਾਰ ਦੇ ਕਾਰਨ ਹੋ ਰਹੀ ਹੈ। ਹੁਣ ਮੈਂ ਵੇਖਿਆ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਬਿਨਾਂ ਵਜ੍ਹਾ ਤੋਂ ਲਾਹਿਆ ਗਿਆ ਤੇ ਸਾਰੇ ਅੱਜ ਮੈਂਬਰ ਬੈਠੇ ਨੇ। ਬਲਿਹਾਰ ਜਾਈਏ ਤੁਹਾਡੀ ਸਿਆਣਪ ਤੋਂ, ਤੇ ਤੁਸੀਂ ਕਦੇ ਕਦੇ ਨਾ ਕਦੇ ਸੋਚੋ ਵੀ ਇਹ ਸਾਡੀ ਕੌਮ ਦਾ ਕੀ ਹਾਲ ਹੋਵੇਗਾ। ਤੁਹਾਡੀਆਂ ਜ਼ਿੰਮੇਵਾਰੀਆਂ ਨੇ, ਤੁਸੀਂ ਆਪਣੇ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੋ। ਕਦੇ ਨਾ ਕਦੇ ਰੱਬ ਨੂੰ ਜਾਨ ਦੇਣੀ ਹੈ, ਕਦੇ ਸੋਚਿਓ। ਚਾਰ ਕੁ ਦਿਨ ਦੀ ਬੱਲੇ ਬੱਲੇ ਤੇ ਅਹੁਦਿਆਂ ਵਾਸਤੇ ਤੁਸੀਂ ਕੌਮ ਦਾ ਸਿਰ ਨੀਵਾਂ, ਅਕਾਲ ਤਖਤ ਦੀ ਮਾਨ ਮਰਿਆਦਾ ਦੀਆਂ ਧੱਜੀਆਂ ਉਡਾ ਰਹੇ ਹੋ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਐਸਜੀਪੀਸੀ ਨੂੰ ਆਦੇਸ਼ ਕੀਤਾ ਸੀ ਕਿ ਕਿਸੇ ਵੀ ਜਥੇਦਾਰ ਦੀ ਜਾਂਚ ਕਰਨ ਦਾ ਅਧਿਕਾਰ ਐਸਜੀਪੀਸੀ ਕੋਲ ਨਹੀਂ ਹੈਗਾ, ਪਰ ਫਿਰ ਵੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਠੇਂਗਾ ਦਿਖਾਉਂਦੇ ਹੋਏ ਐਸਜੀਪੀਸੀ ਨੇ ਜਾਂਚ ਕੀਤੀ ਹੈ। ਇਸ ਨੂੰ ਕੈਸਾ ਦੇਖਦੇ ਹੋ?
ਅਕਾਲ ਤਖਤ ਸਾਹਿਬ ਤਾਂ ਬਹੁਤ ਕੁਝ ਕਹਿੰਦਾ ਜੀ। ਅਕਾਲ ਤਖਤ ਦਾ ਵੋਟਾਂ ਬਣਾਉਣ ਬਾਰੇ ਵੀ ਕਹਿੰਦਾ, ਅਕਾਲ ਤਖਤ ਨੂੰ ਕੋਈ ਪੁੱਛਦਾ? ਅਕਾਲ ਤਖਤ ਤਾਂ ਇਹ ਉਹਨਾਂ ਦੇ ਲਾਏ ਤਾਂ ਵਿਚਾਰੇ ਹੈਗੇ ਆ, ਇਹਨਾਂ ਨੂੰ ਕੀ ਪੁੱਛਣਾ ਉਹਨਾਂ ਨੇ? ਕੀ ਅਕਾਲ ਤਖਤ ਦੇ ਆਦੇਸ਼ਾਂ ਦੀ ਪਾਲਣਾ ਕਰੇ, ਉਹ ਖੁਦ ਜਥੇਦਾਰ ਨੇ।
ਜੇ ਬਹੁਤਾ ਕੋ ਬੋਲਣਗੇ ਤੇ ਉਹ ਲਾਹ ਕੇ ਇਹਨੂੰ ਵੀ ਆਖਣਗੇ ਘਰ ਬਹਿ ਜਾਓ। ਪਹਿਲੀ ਗੱਲ ਤੇ ਇਹ ਕਹਿੰਦੇ ਸੀ ਅਸੀਂ ਨਾਲ ਹੀ ਅਸਤੀਫਾ ਦੇ ਦੇਣਾ ਜੇ ਹਰਪ੍ਰੀਤ ਸਿੰਘ ਨੂੰ ਲਾਹ ਦਿੱਤਾ। ਹੁਣ ਪਤਾ ਨਹੀਂ ਇਹਨਾਂ ਨੇ ਕਦੋਂ ਅਸਤੀਫਾ ਦੇਣਾ ਇਹਨਾਂ ਦੇ ਦੋ ਜਥੇਦਾਰਾਂ ਨੇ।
ਸਿੱਖ ਸਿੱਖ ਸੰਗਤਾਂ ਦੇ ਕਾਫੀ ਇੱਕ ਰੋਸ ਹੈ ਕਿ ਅਕਾਲ ਤਖਤ ਸਾਹਿਬ ਦੇ ਜਾਂ ਸਿੰਘ ਸਾਹਿਬ ਜਿੰਨੇ ਵੀ ਗਏ, ਸਾਰੇ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਤੇ ਕੋਈ ਬੇਨਤੀ ਕੀਤੀ ਹੈ ਵੀ ਸਤਿਕਾਰ ਮਾਣ ਵਾਲੀ ਪਦਵੀ ਆ, ਲਿਆਉਂਦੇ ਵੀ ਬੜੇ ਸਤਿਕਾਰ ਨਾਲ ਆ, ਪਰ ਜਦੋਂ ਲਾਹੁੰਦੇ ਨੇ ਉਦੋਂ ਪਤਾ ਇਹਨਾਂ ਨੂੰ ਕਿਉਂ ਚੇਤਾ ਭੁੱਲ ਜਾਂਦਾ ਵੀ ਐਡੀ ਵੱਡੀ ਪਦਵੀ ਆ ਕਿ ਇਹਦਾ ਸਤਿਕਾਰ ਤਾਂ ਮਾੜਾ ਮੋਟਾ ਰਹਿਣ ਦਈਏ, ਕਿਉਂਕਿ ਇਹਨਾਂ ਹਰ ਬੰਦੇ ਨੂੰ ਵਰਤਣਾ ਆ, ਜਿਹੜਾ ਵਰਤਿਆ ਗਿਆ ਉਹਨੂੰ ਪੂੰਝ ਕੇ ਸੁੱਟ ਦਿੰਦੇ ਨੇ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਤੋਂ ਲੈ ਕੇ ਕਾਫੀ ਰਾਜਨੀਤੀ ਕੀਤੀ ਜਾਂਦੀ ਹੈ, ਇਸ ਨੂੰ ਕੈਸਾ ਦੇਖਦੇ ਹੋ?
ਮੈਂ ਤਾਂ ਸਮਝਦਾ ਵੀ ਇਹ ਮੰਦਭਾਗੀ ਗੱਲ ਆ। ਜਦੋਂ ਕੌਮ ਦਾ ਇਸ ਰਖਵਾਲਾ ਹੀ ਸੱਚੇ ਪਾਤਸ਼ਾਹ ਕੋ ਬਾਂਹ ਫੜੇ ਤੇ ਫੜੇ, ਨਹੀਂ ਤੇ ਸਾਰੇ ਕੋ ਸੰਤ ਕੋਈ ਉਧਰ ਨੂੰ ਤੁਰ ਪੈਂਦਾ।
ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ ਇਹਦੇ ਬਾਰੇ?
ਮੈਂ ਤਾਂ ਚਾਹੁੰਦਾ ਵੀ ਸਾਰੀ ਸਾਡੀ ਕੌਮ ਨੂੰ ਇਕੱਠੇ ਹੋਣਾ ਚਾਹੀਦਾ ਤੇ ਮੈਂ ਸਾਰੇ ਮਹਾਂਪੁਰਸ਼ਾਂ ਨੂੰ, ਦੂਜਿਆਂ ਤੀਜਿਆਂ ਨੂੰ ਬੇਨਤੀ ਕਰਦਾ ਵੀ ਜਿੰਨਾ ਚਿਰ ਆਪਾਂ ਇਲਾਮ ਬੰਦ ਨਾ ਹੋਏ ਨਾ, ਓਨਾ ਚਿਰ ਕੌਮ ਦੀ ਨਹੀਂ ਸੌਰਨੀ, ਨਹੀਂ ਕੌਮ ਚੜ੍ਹਦੀ ਕਲਾ ਵਿੱਚ ਹੋ ਸਕਦੀ ਤੇ ਸਾਨੂੰ ਕਿਸੇ ਨੇ ਇਕੱਠੇ ਹੋਣ ਹੀ ਨਹੀਂ ਦੇਣਾ, ਕਿਉਂਕਿ ਅਸੀਂ ਤਾਂ ਵੇਖਣਾ ਵੀ ਸਾਨੂੰ ਫਾਇਦਾ ਕਿੱਧਰੋਂ ਆ। ਮੈਂ ਹੈਰਾਨ ਆ ਸੰਤਗਿਰੀ ਚ ਵੜ ਕੇ, ਮੈਂ ਨਾ ਚਾਹੁੰਦਿਆਂ ਬਾਬਾ ਜੀ ਨੇ ਮੈਨੂੰ ਇਸ ਬੰਨੇ ਵਾੜਤਾ ਤੇ ਜਿੱਦਾਂ ਦੇ ਪਏ ਮੈਂ ਵੇਖਿਆ ਕਿ ਉਹਨਾਂ ਝੂਠ ਤਾਂ ਸਿਆਸੀ ਬੰਦਾ ਨਹੀਂ ਬੋਲਦਾ ਜਿਹਨਾਂ ਸੰਤ ਹੀ ਬੋਲੀ ਜਾਂਦਾ। ਹਾਲਾਂਕਿ ਗੁਰਦੁਆਰੇ ਬਣੇ ਆ, ਗੋਡੇ ਗੋਡੇ ਜਿੱਦੀਆਂ ਗੋਲਕਾਂ ਲੋਕਾਂ ਨੇ ਵਾਪਰੀ ਜਾਂਦੇ ਨੇ, ਪਿਆ ਦੇਈ ਜਾਂਦੇ, ਮੱਥੇ ਟੇਕੀ ਜਾਂਦੇ ਆ, ਪਰ ਇਹਨਾਂ ਨੂੰ ਜੋ ਅਸੀਂ ਸਾਨੂੰ ਕਰਨਾ ਚਾਹੀਦਾ, ਸੰਤ ਕਰਤਾਰ ਸਿੰਘ ਕਹਿੰਦੇ ਹੁੰਦੇ ਸੀ, ਉਹ ਸੰਤ ਕਾਹਦਾ ਕੌਮ ਦਾ ਜਿਹੜਾ ਕੌਮ ਤੇ ਬਿਪਤਾ ਬਣੀ ਉਹ ਤੇ ਆਵਾਜ਼ ਨਾ ਉਠਾਵੇ, ਉਹ ਸੰਤ ਨਾ ਖਵਾਵੇ, ਰਮਾਨ ਨਾਲ ਘਰ ਪਾਵੇ।